ਸੁਮਨ ਨਾਗਪਾਲ, ਟੀਟੂ ਨਾਗਪਾਲ ਦੀ ਪਤਨੀ, 75 ਨੰਬਰ ਵਾਰਡ ਤੋਂ ਖੜ੍ਹੀ ਹਾਂ ਅਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ, ਜਿਹੜੇ ਲੋਕ ਮੇਰੇ ਨਾਲ ਚੱਲ ਰਹੇ ਆ ਅਤੇ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ। ਮੈਨੂੰ ਪੂਰੀ ਉਮੀਦ ਆ, ਵੜਿੰਗ ਸਾਹਿਬ ਦੀ ਪਤਨੀ ਅਮਿਤਾ ਵੜਿੰਗ ਸਾਡੇ ਘਰ ਆਏ ਅਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਰਿਸਪੋਂਸ ਦਿੱਤਾ ਅਤੇ ਲੋਕਾਂ ਨੂੰ ਵੀ ਡੋਰ ਟੂ ਡੋਰ ਉਹ ਕਰਕੇ ਸਾਨੂੰ ਬਹੁਤ ਵਧੀਆ ਮਤਲਬ ਉਹ ਰਿਸਪੋਂਸ ਮਿਲਿਆ। ਇਸ ਲਈ ਅਸੀਂ ਉਹਨਾਂ ਦਾ ਵੀ ਅਤੇ ਡਾਵਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਮਨ ਬਣਾ ਲਿਆ, ਕਹਿੰਦੇ ਕੌਂਸਲਰ ਚੇਂਜ ਕਰਨ ਨੂੰ ਇਲਾਕੇ ਦਾ ਚਾਰ ਵਾਰੀ ਖੜ ਚੁੱਕੇ।
ਹਾਂ, ਚੇਂਜ ਹੋਏਗਾ, ਮਨ ਕੀ ਬਣਾਇਆ, ਚੇਂਜ ਹੋਏਗਾ। ਕੌਂਸਲਰ ਮੈਂ ਹੀ ਬਣਾਂਗੀ, ਹੈਂ, ਪੱਕਾ ਮੈਨੂੰ ਵਿਸ਼ਵਾਸ ਆ। ਜਿੰਦਾਬਾਦ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਵੋਟਰਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ 2 ਨੰਬਰ ਉਹਦੇ 'ਤੇ ਬਟਨ ਦਬਾ ਕੇ ਮੈਨੂੰ ਜਿਤਾਉਣਾ ਆ ਬਸ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ? ਕਿੱਦਾਂ ਲੱਗ ਰਿਹਾ ਦੇਖੋ, Public ਵਿੱਚ ਜਾਂਦੇ ਹੋ, ਕਿੱਦਾਂ ਪਿਆਰ ਮਿਲਦਾ ਲੋਕਾਂ ਨੂੰ?
Thank you. ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਮੈਨੂੰ, ਬੱਲੇ ਬੱਲੇ ਆ।
ਇਹ ਕੀ ਨਾਮ ਹੈ, ਕਿੱਦਾਂ ਦਾ ਲੱਗਿਆ ਮਾਹੌਲ, ਤੁਸੀਂ ਆਏ ਹੋ ਨਾਲ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਮੈਂ ਇਹੀ ਕਹਿਣਾ ਚਾਹਾਂਗੀ ਕਿ ਇੱਧਰ ਵਾਰਡ ਨੰਬਰ ਮੇਰੀ ਚਾਚੀ ਨੂੰ ਜਿਤਾਇਆ ਜਾਵੇ। ਮੇਰੀ ਚਾਚੀ ਲੱਗਦੇ। ਇਹ ਸਾਰਿਆਂ ਦਾ ਮਤਲਬ ਕਿ ਜੋ ਵੀ ਪ੍ਰੋਬਲਮਸ ਆ ਰਹੀਆਂ ਨੇ, ਇਹ ਸਾਰਿਆਂ ਨੂੰ ਸੋਲਵ ਕਰਨਗੇ, ਕਿ ਬਸ ਇਹਨਾਂ ਨੂੰ ਵੋਟ ਪਾਈ ਦਿੱਤੀ ਜਾਵੇ, ਇਹਨਾਂ ਨੂੰ ਸਪੋਰਟ ਪੂਰਾ ਮਿਲੇ।
ਅੱਛਾ, ਕਿੱਦਾਂ ਦਾ ਲੱਗ ਰਿਹਾ ਮਾਹੌਲ? ਦੇਖੋ ਆਏ, ਦੇਖ ਰਹੇ ਹੋ, ਖੁਸ਼ੀ ਵਾਲਾ ਮਾਹੌਲ ਹੈ, ਲੋਕੀ ਆ ਕੇ ਮਿਲਦੇ ਵੇ ਆ, ਸਨਮਾਨ ਕਰ ਰਹੇ ਆ।
ਬਹੁਤ ਵਧੀਆ ਲੱਗ ਰਿਹਾ। ਹਾਂਜੀ, ਘਰ ਘਰ ਜਾ ਕੇ ਅਸੀਂ ਇਕੱਲੇ ਇਕੱਲੇ ਮੈਂਬਰ ਨੂੰ ਮਿਲ ਰਹੇ ਹਾਂ ਕਿ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਨੇ ਸੋਲਵ ਕਰਾਂਗੇ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਬਸ ਸਾਨੂੰ ਹੁਣ ਵੋਟ ਦਿੱਤੀ।
ਇੱਧਰ ਵੀ।
ਮੈਂ ਇਹੀ ਕਹਿਣਾ ਚਾਹੂੰਗਾ ਜੀ, ਇਲਾਕਾ ਨਿਵਾਸੀ ਬਹੁਤ ਪਿਆਰ ਦੇ ਰਹੇ ਆ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ। ਤੁਸੀਂ ਦੇਖ ਹੀ ਸਕਦੇ ਹੋ ਸਾਡਾ ਇਕੱਠ, ਲੋਕ ਆਪ ਜੁੜ ਜੁੜ ਕੇ ਸਾਡੇ ਨਾਲ ਆ ਰਹੇ ਨੇ।
ਅਸਲ 'ਚ ਲੋਕ ਦੁਖੀ ਨੇ, ਉਹਨਾਂ ਦੇ ਵਿਕਾਸ ਕਾਰਜ ਅੱਜ ਤੱਕ ਕਦੇ ਵੀ ਕਿਸੇ ਨੇ ਕਰਵਾਏ ਨਹੀਂ। ਹੁਣ ਸੁਮਨ ਨਾਗਪਾਲ ਜੀ ਤੇ ਟੀਟੂ ਨਾਗਪਾਲ, ਉਹਨਾਂ ਨੂੰ ਪਤਾ ਵੀ ਇਹ ਇਹੀ ਕੈਂਡੀਡੇਟ ਨੇ ਜਿਹੜਾ ਸਾਡਾ ਹੱਲ ਕਰਵਾਉਣਗੇ ਸਾਰੇ ਮਸਲਿਆਂ ਦਾ, ਵਿਕਾਸ ਕਾਰਜਾਂ ਨੂੰ ਪੂਰਾ ਕਰਾਉਣਗੇ, ਚਾਹੇ ਉਹ ਗਲੀਆਂ ਦਾ ਪ੍ਰੋਬਲਮ ਆ, ਸੀਵਰੇਜ ਦੀ ਪ੍ਰੋਬਲਮ, ਗਲੀਆਂ ਟੁੱਟੀਆਂ, ਸਟਰੀਟ ਲਾਈਟਾਂ ਨਹੀਂ ਹੈਗੀਆਂ, ਕੋਈ ਕੁੜੀਆਂ ਦੀ ਸੇਫਟੀ ਦੀ ਪ੍ਰੋਬਲਮ ਆ, ਕੈਮਰਿਆਂ ਦੀ ਪ੍ਰੋਬਲਮ ਆ, ਸਾਰੇ ਹੱਲ ਕਰਾਉਣਗੇ ਪਹਿਲ ਦੇ ਆਧਾਰ 'ਤੇ। ਲੋਕਾਂ ਨੂੰ ਪਤਾ ਕਿ ਉਹ ਸੁੱਖ ਦੁੱਖ 'ਚ ਨਾਲ ਖੜ੍ਹਨ ਵਾਲੇ ਬੰਦੇ ਨੇ, ਵੀ ਸਾਡੀ ਇੱਕ ਆਵਾਜ਼ 'ਤੇ ਵੀ ਟੀਟੂ ਨਾਗਪਾਲ ਜੀ 40 ਸਾਲਾਂ ਤੋਂ ਸੇਵਾ ਕਰਦੇ ਆਏ ਨੇ ਇਲਾਕੇ ਦੀ, ਸੋ ਸਾਡੇ ਨਾਲ ਖੜ੍ਹਨਗੇ, ਇਸ ਕਰਕੇ ਲੋਕ ਸਾਨੂੰ ਹੀ ਵੋਟ ਪਾ ਕੇ ਜਿਤਾਉਣਗੇ। ਤੇ ਇਹ ਵੀ ਹੋ ਸਕਦਾ ਜਿਹੜੇ ਸਾਹਮਣੇ ਦੋ ਕੈਂਡੀਡੇਟ ਖੜ੍ਹੇ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣ। ਇਹ ਪੂਰਾ ਪੂਰਾ ਚਾਂਸ ਆ, ਜਿਸ ਹਿਸਾਬ ਨਾਲ ਸਾਨੂੰ ਪਿਆਰ ਤੇ ਹੁੰਗਾਰਾ ਮਿਲ ਰਿਹਾ। ਜੈ ਹਿੰਦ, ਜੈ ਭਾਰਤ।
ਅਸੀਂ ਡੋਰ ਟੂ ਡੋਰ ਆਏ ਹਾਂ। ਸਾਡੇ ਨਾਲ ਰਾਜਾ ਵੜਿੰਗ ਦੀ ਪਤਨੀ ਅਮੀਤਾ ਵੜਿੰਗ ਸਾਡੇ ਨਾਲ ਡੋਰ ਟੂ ਡੋਰ ਚੱਲੇ ਨੇ। ਸਾਨੂੰ ਕਾਂਗਰਸ ਪਾਰਟੀ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਉਸ ਹੁੰਗਾਰੇ 'ਚ ਬੜਾ ਲੋਕਾਂ ਸਾਨੂੰ ਉਤਸ਼ਾਹ ਹੈ ਵੀ ਕਾਂਗਰਸ ਪਾਰਟੀ ਵਾਰਡ ਨੰਬਰ 75 ਤੋਂ ਅਸੀਂ ਜਿੱਤ ਹਾਸਲ ਕਰਕੇ ਵੜਿੰਗ ਸਾਹਿਬ ਦੀ ਝੋਲੀ 'ਚ ਸੀਟ ਪਾਵਾਂਗੇ।
ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਦੇ ਕੰਮ ਨਹੀਂ ਹੋਏ ਇਲਾਕੇ 'ਚ।
ਵਿਕਾਸ ਦੇ ਦੇਖੋ, ਵਿਕਾਸ ਦੇ ਦੋ ਵਾਰੀ ਕੌਂਸਲਰ ਰਿਹਾ ਉਹ, ਨਾ ਕੋਈ ਗਲੀਆਂ ਦਾ ਕੰਮ, ਨਾ ਕੋਈ ਸੀਵਰੇਜ ਦਾ ਕੰਮ, ਨਾ ਪਾਣੀ ਦੀ ਸਮੱਸਿਆ। ਬਹੁਤ ਬੁਰਾ ਹਾਲ ਹੈ, ਲੋਕ ਬਹੁਤ ਪਰੇਸ਼ਾਨ ਨੇ। ਵਾਰਡ ਨੰਬਰ 75 ਦੇ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਐਤਕੀਂ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਇਹਦੀ ਹੁਨਾਰ ਬਦਲ ਦਿਆਂਗੇ। ਇਸੇ ਕਰਕੇ ਵਾਰਡ ਨੰਬਰ 75 ਦੇ ਜਿਹੜੇ ਲੋਕ ਨੇ ਉਹ ਦੁਖੀ ਨੇ ਔਰ ਹੁਣ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਕਿੱਦਾਂ ਦੀ ਵੋਟਰਾਂ ਦੇ ਵੱਲੋਂ ਕਿੱਦਾਂ ਦਾ ਪਿਆਰ ਮਿਲ ਰਿਹਾ?
ਵੋਟਰਾਂ ਦਾ ਪਿਆਰ ਇੰਨਾ ਵਧੀਆ ਮਿਲ ਰਿਹਾ ਵੀ ਲੋਕੀ ਜਾਣਦੇ ਨੇ, ਮੈਨੂੰ 25 ਸਾਲ ਹੋ ਗਏ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਤੇ ਮੈਨੂੰ ਪਹਿਲੀ ਵਾਰੀ ਮੈਂ ਦੇਖਿਆ ਵੀ ਇੰਨੇ ਲੋਕ ਮੇਰੇ ਨਾਲ ਖੁਸ਼ ਨੇ ਵਾਰਡ ਨੰਬਰ 75 ਦੇ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਇਹੀਓ ਕਰਾਂਗੇ, 21 ਤਰੀਕ ਨੂੰ ਨਹਾ ਧੋ ਕੇ 2 ਨੰਬਰ ਬਟਨ ਤੇ ਮੋਹਰਾਂ ਲਗਾ ਕੇ ਸੁਮਨ ਨਾਗਪਾਲ ਜੀ ਨੂੰ ਕਾਮਯਾਬ ਕਰੋ।
ਇੱਕ ਵਾਰ ਇੱਧਰ ਰੱਖਣਾ ਦੇ।
ਅਰੋੜਾ।
ਇਹ ਰੋਡ ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਆਪਾਂ ਕਿੱਦਾਂ ਆਈ ਰੈਲੀ ਦੇ ਵਿੱਚ ਅੱਜ ਫਿਰ?
ਇਹ ਮੇਰੇ ਚਾਚੀ ਜੀ ਹੈ, ਇਹਨਾਂ ਨੂੰ ਸਪੋਰਟ ਕਰਨ ਲਈ ਅਸੀਂ ਅੱਜ ਆਏ ਹਾਂ ਰੈਲੀ ਦੇ ਵਿੱਚ। ਬਸ ਹੁਣ ਇਹਨਾਂ ਨੂੰ ਜਿਤਾਉਣ ਆਇਆ ਸੀ।
ਅੱਛਾ, ਜਿਤਾ ਕੇ ਕਿੱਦਾਂ ਲੱਗ ਰਿਹਾ ਮਾਹੌਲ ਦੇਖੋ?
ਬਹੁਤ ਵਧੀਆ, ਬਹੁਤ ਵਧੀਆ ਮਾਹੌਲ।
ਬਹੁਤ ਵਧੀਆ ਲੱਗ ਰਿਹਾ ਜੀ। ਤਾਂ ਇਹਨਾਂ ਨੂੰ ਜਿਤਾਉਣਾ ਚਾਹੀਦਾ ਵੀ ਇਲਾਕੇ ਦੇ ਵਿਕਾਸ ਦੇ ਕੰਮ ਨਹੀਂ ਹੋਏ, ਕਰਾਉਗੇ?
ਹਾਂਜੀ, ਜ਼ਰੂਰ ਕਰਾਉਣਗੇ ਜੀ।
ਹਾਂਜੀ, ਕਰਾਵਾਂਗੇ ਜੀ। ਦੇਖੋ, ਪਬਲਿਕ ਦੇ ਵਿੱਚ ਆ ਰਹੇ ਹੋ, ਕਿੱਦਾਂ ਲੱਗ ਰਿਹਾ, ਕੀ ਅਪੀਲ ਕਰੋਗੇ ਲੋਕਾਂ ਨੂੰ?
ਸਭ ਨੂੰ ਇਹ ਮੌਕਾ ਦੇਣ ਇੱਕ ਵਾਰੀ ਇਹਨਾਂ ਨੂੰ ਵੀ।
ਇੱਕ ਵਾਰੀ।